ਕਾਟਨ ਵੀ ਸਰਕਾਰਾਂ ਨੇ ਨਕਲੀ ਵੇਚੇ, ਪਰ ਇੱਥੇ ਗੱਲ ਕਬੱਡੀ ਦੀ ਹੈ, ਇੱਥੇ ਗੱਲ ਕਬੱਡੀ ਦੀ ਹੈ। ਗੱਜਣ, ਡੇਰਾ ਬਾਬਾ ਨਾਨਕ ਵਾਲਾ ਗੱਜਣ, ਆਓ ਜਿਹੜਾ ਜਾਫੀਆਂ ਮੂਹਰੇ ਅੜਦਾ, ਜਿਹੜਾ ਰੇਡਰਾਂ ਮੂਹਰੇ ਅੜਦਾ, ਜਿਹੜਾ ਪੱਟ ਸੋਹਣਾ ਫੜਦਾ, ਜਾਫੀ ਬੜਾ ਕਮਾਲ ਦਾ ਏ। ਯਾਰ ਹੈ ਰਿੰਟੂ ਦਾ, ਵੀਰ ਹੈ ਪਿੰਦੂ ਦਾ। ਆਓ ਵਾਹਿਗੁਰੂ ਸੀਚੇਵਾਲ ਦਾ ਏ, ਵਾਹਿਗੁਰੂ ਸੀਚੇਵਾਲ ਦਾ ਏ, ਵਾਹਿਗੁਰੂ ਸੀਚੇਵਾਲ ਦੇ ਮਾਰਨੇ ਦੁਨੀਆ ਦੇ ਵਿੱਚ ਮਸ਼ਹੂਰ ਨੇ। ਨਾਲ ਵਾਹਿਗੁਰੂ ਸੀਚੇ ਵਾਲੀਆ ਜਿਹੜਾ ਪੱਟ ਬਹੁਤ ਸੋਹਣਾ ਫੜਦਾ। ਤਾਊ ਤੇ ਦੀਪ, ਦੀਪ ਤੇ ਤਾਊ, ਮੁਕਾਬਲਾ ਸਖਤ ਹੈ, ਧੱਕੇ ਵੱਜ ਰਹੇ ਹੈ। ਜਵਾਨੀ ਮਿਹਣੋ ਮਿਹਣੀ ਗਿਆ ਗਿਆ ਗਿਆ, ਪੁਆਇੰਟ ਦਾ ਵਾਧਾ। ਭਿੰਡਰਾਂ ਵਾਲਾ ਸੁੱਖਾ, ਇਹ ਬੜਾ ਮੇਰੇ ਵੀਰੋ ਲਗਾਈ ਵਾਲਾ ਜਾਫੀ ਹੈ, ਇਹ ਬੜੇ ਦਾ ਮਾਰਦਾ ਨੀਨਿਆ, ਇਹਦਾ ਪਤਾ ਨਹੀਂ ਲੱਗਦਾ ਕਦੋਂ ਲੱਤਾਂ 'ਚ ਵੜ ਜੇ, ਕਦੋਂ ਕੈਂਚੀ ਮਾਰ ਦੇਵੇ। ਆਹ ਸੁੱਖਾ ਤੇ ਨੀਨਾ, ਨੀਨਾ ਤੇ ਸੁੱਖਾ, ਆਹ ਨੰਬਰ ਦੇ ਲਈ ਤਾੜੀਆਂ ਤਾੜੀਆਂ। ਦੋ ਬੁਰਜੀ ਵਾਲਾ ਦੀਪ ਕਬੱਡੀ ਕਬੱਡੀ ਕਰ ਰਿਹਾ ਹੈ। ਪੰਜਾਬ ਦੇ ਵਿੱਚ ਗਿਆਰਾਂ ਦੋ ਬੁਰਜੀ ਪਿੰਡ ਹੈ, ਪਰ ਇਹਨੇ ਮਾਝੇ ਵਾਲੀ ਦੋ ਬੁਰਜੀ ਮਸ਼ਹੂਰ ਕਰ ਦਿੱਤੀ ਹੈ। ਦੂਜੇ ਪਾਸੇ ਤਾਊ ਅੜਦਾ ਹੈ, ਤਾਊ ਸਰੀ ਵਾਲਾ ਅੜਦਾ, ਧੱਕੇ ਮਾਰ ਰਿਹਾ, ਧੱਕੇ ਮਾਰ ਰਿਹਾ, ਧੱਕੇ ਮਾਰ ਰਿਹਾ, ਧੱਕੇ ਮਾਰ ਰਿਹਾ। ਵਾਹ ਵਾਹ ਵਾਹ, ਮਾਂ ਸੋਹਣੀ ਖੇਡ ਕਬੱਡੀ। ਛਾਤੀ ਦੇ ਕਹਿੰਦੇ ਹੁਕਮ ਦਾ ਇੱਕਾ ਬਣਾਇਆ ਹੋਇਆ। ਆਓ ਦੀਪ ਦੀ ਕਬੱਡੀ ਹੈ, ਚਾਰਾਂ ਜਾਫੀਆਂ ਦੇ ਵਿੱਚੋਂ ਟੱਕਰ ਫੇਰ ਉਹੀ ਹੈ। ਤਾਊ ਇੱਕ ਤੋਗਾਂ ਵਾਲੀਆ ਤਾਊ ਆਜ਼ਾਦ ਕਲੱਬ ਲਈ ਖੇਡਿਆ, ਇੱਕ ਤਾਊ ਸਰੀ ਵਾਲਾ ਤੁਹਾਡੇ ਸਾਹਮਣੇ ਹੁੰਦਾ ਮੂਹਰੇ, ਹੁੰਦਾ ਮੂਹਰੇ, ਹੁੰਦਾ ਮੂਹਰੇ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ ਤਾਊ ਸਰੀ ਵਾਲਾ, ਫੜ ਗਿਆ ਤਾਊ ਸਰੀ ਵਾਲਾ ਦੀਪ ਨੂੰ, ਅੜ ਗਿਆ ਤਾਊ ਸਰੀ ਵਾਲਾ, ਆਓ ਫੜ ਗਿਆ ਤਾਊ। ਲਓ ਮੱਖਣ ਸੰਧੂ, ਮੱਖਣ ਸੰਧੂ ਤੇ ਦੂਜੇ ਪਾਸੇ ਭੁੰਡੀ। ਆਓ ਪੰਜਾਬੀਆਂ ਦੇ ਨਾਂ ਵੱਖਰੇ ਆ, ਕੋਈ ਭੂੰਡ ਨੱਖ ਦਿੰਦਾ, ਕੋਈ ਭੁੰਡੀ ਆਖ ਦਿੰਦਾ। ਆਓ ਸਾਹਮਣੇ ਭੁੰਡੀ ਮੱਲਪੁਰ ਅੜਕਾਂ ਵਾਲਾ ਤੇ ਮੱਖਣ ਮੱਖੀ ਅੜ ਗਿਆ। ਕਮਾਲ ਪੱਟ ਨੇ ਖੇਂਦੇ, ਡੌਲਿਆਂ ਨੂੰ ਕਿਤੇ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੀ ਪੁੱਕਦੇ ਐ, ਜੇ ਭੁੰਡੀ ਇੱਥੋਂ ਰੋਕ ਜੇ ਨਾ ਤੇ ਗੱਲਾਂ ਗੱਲਾਂ ਆਸਟ੍ਰੇਲੀਆ ਦੇ ਵਿੱਚ ਹੋਣਗੀਆਂ। ਗੱਜਣ ਡੇਰੇ ਬਾਬਾ।